ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਭੈਣ ਜੀ, ਤੁਸੀਂ ਠੀਕ ਠਾਕ ਹੋ?
ਹਾਂਜੀ ਭਾਜੀ, ਸਭ ਠੀਕ ਠਾਕ, ਚੜ੍ਹਦੀ ਕਲਾ ਭਾਜੀ। ਆਪ ਜੀ ਦੱਸੋ ਭਾਜੀ, ਠੀਕ ਹੋ?
ਹਾਂਜੀ, ਠੀਕ ਠਾਕ ਜੀ, ਮੌਜਾਂ। ਹੋਰ ਮੈਂ ਤੁਹਾਡੇ ਅੱਜ ਇੱਧਰ ਨੂੰ ਲੰਘ ਰਿਹਾ ਸੀ, ਮੈਂ ਚਲੋ ਬਜ਼ੁਰਗਾਂ ਨੂੰ ਪੁੱਛ ਲਈਏ ਠੀਕ ਠਾਕ ਨੇ, ਇਹਨਾਂ ਦਾ ਪਤਾ ਲੱਗੇ ਕਈ ਮਹੀਨੇ ਕੰਨੀ ਕਈ ਮਹੀਨੇ ਹੋ ਗਏ ਕਿ ਅੰਮ੍ਰਿਤ ਛਕਿਆ ਹੋਇਆ। ਹੋਰ ਤੁਸੀਂ ਸੁਣਾਓ, ਕਿੱਦਾਂ ਜ਼ਿੰਦਗੀ ਚੱਲਦੀ ਹੈ?
ਅਮ ਭਾਜੀ, ਬਹੁਤ ਵਧੀਆ ਜ਼ਿੰਦਗੀ ਚੱਲੀ ਜਾਂਦੀ ਹੈ। ਚੰਗਾ ਕੀਤਾ ਭਾਜੀ ਤੁਸੀਂ ਗੇੜਾ ਮਾਰਿਆ ਇੱਧਰ ਨੂੰ ਸਾਡੇ ਬੰਨੀ ਵੀ।
ਹਾਂਜੀ, ਫਿਰ ਮੈਂ ਕਿਹਾ ਚਲੋ ਇੱਧਰ ਨੂੰ ਨਾਲੇ ਵੀਡੀਓ ਹੋ ਜੂਗੀ ਥੋੜੀ ਜਿਹੀ, ਮਾਂ ਨਾਲੋਂ ਨਾਲ ਦੀ ਨਾਲ ਮੈਂ ਚੱਲ ਬਜ਼ੁਰਗਾਂ ਦਾ ਹਾਲ ਪੁੱਛ ਲਈਏ। ਹੋਰ ਤੁਸੀਂ ਸੁਣਾਓ, ਬਜ਼ੁਰਗ ਕਿੱਦਾਂ ਠੀਕ ਨੇ?
ਹਾਂਜੀ ਬਜ਼ੁਰਗ, ਹਾਂਜੀ, ਹੁਣ ਤੇ ਸਾਡੇ ਬਜ਼ੁਰਗਾਂ ਦਾ ਵੀ ਬਹੁਤ ਸਰੀਰੋਂ ਵੀ ਤੰਦਰੁਸਤੀ ਹੈ, ਮਨੋਂ ਵੀ ਤੰਦਰੁਸਤੀ ਹੈ। ਜਿੱਦਾਂ ਮਨ ਦੀ ਢਹਿ ਢੇਰੀ ਸੀ ਨਾ, ਹੁਣ ਉਹ ਵੀ ਚੜ੍ਹਦੀ, ਓਦਾਂ ਵੀ ਸਰੀਰੋਂ ਵੀ ਚੜ੍ਹਦੀ ਕਲਾ 'ਚ, ਮਨੋਂ ਵੀ ਚੜ੍ਹਦੀ ਕਲਾ 'ਚ ਨੇ ਉਹ।
ਹਾਂਜੀ ਹਾਂਜੀ। ਹਾਂਜੀ।
ਪਰਿਵਾਰ ਹੀ ਭਾਜੀ, ਅਸੀਂ ਤੇ ਬਚ ਗਏ ਅੰਮ੍ਰਿਤ ਛਕ ਕੇ, ਪਰਿਵਾਰ ਹੁਣ ਪੂਰਾ ਚੜ੍ਹਦੀ ਕਲਾ 'ਚ ਹੋ ਗਿਆ।
ਹਾਂਜੀ। ਹਾਂਜੀ, ਉਹ ਤਾਂ ਪਤਾ ਲੱਗ ਹੀ ਰਿਹਾ, ਬਜ਼ੁਰਗਾਂ ਦੇ ਚਿਹਰੇ ਤੋਂ ਹੀ ਪਤਾ ਲੱਗ ਰਿਹਾ ਸੀ ਕਿ ਵੀ ਹਾਂ ਬਹੁਤ ਵੀ ਪਹਿਲਾਂ ਤਾਂ ਬਹੁਤ ਵਧੀਆ, ਪਹਿਲਾਂ ਤਾਂ ਹਾਏ ਹਾਏ ਕਰਦੇ ਰਹਿੰਦੇ ਸੀ, ਤੁਰਦਾ ਬਹੁਤ ਔਖਾ ਸੀ, ਪਰ ਹੁਣ ਮੈਂ ਦੇਖਿਆ ਕਿ ਵੀ ਹੁਣ ਚੜ੍ਹਦੀ ਕਲਾ 'ਚ ਨੇ, ਬਹੁਤ ਮਹਾਰਾਜ ਦੀ ਬਖਸ਼ਿਸ਼ ਹੋਈ ਹੈ।
ਹਾਂਜੀ, ਆਪ ਜੀ ਨੇ ਬਜ਼ੁਰਗਾਂ ਨਾਲ। ਹਾਂਜੀ ਹਾਂਜੀ। ਹਾਂਜੀ ਭਾਜੀ।
ਚਲੋ ਮਹਾਰਾਜ ਸਭ ਤੇ ਬਖਸ਼ਿਸ਼ ਕਰੇ। ਹੋਰ ਤੁਸੀਂ ਸੁਣਾਓ, ਭਾਜੀ ਗਏ ਹੋਏ ਨੇ ਕੰਮ ਤੇ?
ਹਾਂਜੀ ਭਾਜੀ, ਭਾਜੀ ਤੁਹਾਡੇ ਕੰਮ ਤੇ ਗਏ ਨੇ।
ਹਾਂਜੀ।
ਬਸ ਸ਼ੁਕਰ ਹੈ ਮਹਾਰਾਜ ਜੀ ਦਾ, ਅਸੀਂ ਤੇ ਆਹੀ ਕਹਿੰਦੇ ਆ, ਸ਼ੁਕਰ ਹੈ ਉਹਨਾਂ ਮਹਾਂਪੁਰਸ਼ਾਂ ਦਾ ਵੀ ਭਾਜੀ ਜਿਨ੍ਹਾਂ ਸਾਨੂੰ ਇਸ ਰਾਹ ਪਾਇਆ। ਨਹੀਂ ਸਾਨੂੰ ਅਸੀਂ ਤੇ ਖੱਜਲ ਖਵਾਰ ਸੀ ਜ਼ਿੰਦਗੀ ਜਿਹੜੀ ਹੈਗੀ ਨਾ ਸਾ ਜਿੰਨੀ ਪਿੱਛੇ ਲੰਘੀ ਭਾਜੀ ਅੰਮ੍ਰਿਤ ਛਕਣ ਤੋਂ ਪਹਿਲਾਂ, ਸਾਰੀ ਖੂਹ ਖੁਆਰੀ ਚ ਹੀ ਲੰਘੀ ਬਸ।
ਹਾਂਜੀ, ਬਹੁਤ
ਜਿਵੇਂ ਬੰਦਾ ਖੂਹ ਚ ਡਿੱਗਿਆ ਹੁੰਦਾ ਨਾ, ਉਹੋ ਜਿਹਾ ਸਾਡਾ ਹਾਲ ਸੀ। ਘਰੋਂ ਬਿਮਾਰੀਆਂ ਨਹੀਂ ਨਿਕਲਦੀ ਸੀ ਕਿ ਕਲੇਸ਼ ਨਹੀਂ ਮੁੱਕਦਾ ਸੀ ਭਾਜੀ।
ਹਾਂਜੀ।
ਮੈਂ ਜੁਬਨੀ ਬੇ ਝੂਠ ਨਹੀਂ ਬੋਲਦੀ, ਪਰ ਅ, ਸਾਡੀ ਹਾਲਤ ਬੜੀ ਮੰਦੀ ਸੀਗੀ।
ਹਾਂਜੀ। ਆਪੇ ਮਹਾਰਾਜ ਦੇ ਲੈਣ ਲੱਗਣ ਤਾਂ ਫਿਰ ਫਰਕ ਪੈਂਦਾ ਹੀ ਹੈ, ਮਹਾਰਾਜ ਦੀ ਬਾਣੀ ਪੜ੍ਹਨ ਦਾ ਫਰਕ ਪੈਂਦਾ ਹੀ ਹੈ।
ਹਾਂਜੀ। ਹਾਂਜੀ ਹਾਂਜੀ ਭਾਜੀ।
ਫਿਰ ਇਹਦੇ ਚ ਅਸਰ ਆਹੀ ਹੈ ਕਿ ਮਹਾਰਾਜ ਨਾਲ ਜੁੜੀਏ ਤਾਂ ਫਰਕ ਪੈਂਦਾ ਹੀ ਹੈ, ਹਰ ਚੀਜ਼ ਫਰਕ ਪੈਂਦਾ, ਸਾਰੀ ਚੀਜ਼।
ਹਾਂਜੀ ਭਾਜੀ।
ਹੋਰ ਸੁਣਾਓ ਕੁਝ, ਤੁਸੀਂ ਆਪਣੇ ਬਾਰੇ ਸੁਣਾਓ ਕੀ ਹੈ?
ਬਸ ਭਾਜੀ ਵਧੀਆ ਨੇ। ਆ ਮੈਂ ਵੀ ਹੁਣ ਉਹੀ ਦੱਸਦੀ ਆ ਨਾ, ਜਿਵੇਂ ਸਾਡੇ ਬਜ਼ੁਰਗ ਕਹਿੰਦੇ ਬਿਮਾਰ ਸੀਗੇ, ਮੈਂ ਵੀ ਬਜ਼ੁਰਗਾਂ ਵਰਗੀ ਹੋਈ ਪਈ ਸੀ ਭਾਜੀ।
ਹਾਂਜੀ ਹਾਂਜੀ। ਹਾਂਜੀ, ਤੁਹਾਡਾ ਵੀ ਪਤਾ ਲੱਗਿਆ ਸੀ ਵੀ ਤੁਸੀਂ ਬਿਮਾਰ ਰਹਿੰਦੇ ਹੋ ਬਹੁਤ ਜ਼ਿਆਦਾ ਹੋ।
ਮੇਰੀ ਵੀ ਮੈਂ ਹਾਂਜੀ ਹਾਂਜੀ।
ਤੁਸੀਂ ਸੁਣਾਓ, ਤੁਸੀਂ ਠੀਕ ਹੋ?
ਮੈਨੂੰ ਤੇ ਭਾਜੀ ਹੁਣ ਰਿਸ਼ਤੇਦਾਰੀਆਂ ਤੋਂ ਵੀ ਕਹਿ ਦੂਜਾ ਦੇਖ ਕੇ ਵੀ ਕਹਿ ਦਿੰਦਾ ਸੀ ਵੀ ਹੁਣ ਇਹਦਾ ਬਚਣਾ ਮੁਸ਼ਕਲ ਹੈ।
ਹਾਂਜੀ, ਹਾਂ, ਪਹਿਲਾਂ ਪਤਾ ਲੱਗਿਆ ਸੀ।
ਮੈਨੂੰ ਹਾਂਜੀ ਹਾਂਜੀ ਭਾਜੀ, ਡਿਪਰੈਸ਼ਨ ਚ ਹੋ ਗਈ ਸੀ ਭਾਜੀ ਮੈਂ।
ਹਾਂਜੀ, ਹੁਣ ਤੁਸੀਂ ਮੈਂ ਦੇਖਿਆ। ਹਾਂਜੀ। ਹਾਂਜੀ।
ਮੈਨੂੰ ਹਾਰਟ ਦੀ ਵੀ ਪ੍ਰੋਬਲਮ ਹੋ ਗਈ ਸੀ।
ਹਾਂਜੀ।
ਬਸ ਬੁਰੀ ਹਾਲਤ ਸੀਗੀ। ਹੁਣ ਰੱਬ ਦੀ ਇਹੋ ਜਿਹੀ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਹੈ, ਉਹ ਮਹਾਂਪੁਰਸ਼ਾਂ ਨੇ ਸਾਨੂੰ ਚੰਗੇ ਰਾਹ ਪਾਇਆ, ਮਹਾਰਾਜ ਜੀ ਦੇ ਲੜ ਲਾਇਆ ਤੇ ਸਾਡੇ ਹੁਣ ਆ ਬਿਮਾਰੀਆਂ ਸਾਰੀਆਂ ਮੁੱਕ ਗਈਆਂ ਭਾਜੀ।
ਹਾਂਜੀ। ਨਾ ਠੀਕ ਹੈ, ਮਹਾਰਾਜ ਬਹੁਤ ਸੁਣਦੇ ਨੇ।
ਉਹਨਾਂ ਸ਼ੁਕਰਾਨਾ ਮਹਾਂਪੁਰਸ਼ਾਂ ਦਾ ਵੀ ਬਹੁਤ ਬਹੁਤ ਸ਼ੁਕਰਾਨਾ, ਉਹਨਾਂ ਦਾ ਦੇਣ ਨਹੀਂ ਦੇ ਸਕਦੇ ਭਾਜੀ।
ਹਾਂਜੀ। ਹਾਂਜੀ।
ਜਿੰਨਾ ਕਹਿੰਦੇ ਜਿਹਨੇ ਜ਼ਿੰਦਗੀ ਬਚਾ ਦਿੱਤੀ ਹੋਵੇ ਨਾ, ਉਹਦਾ ਦੇਣ ਨਹੀਂ ਬੰਦਾ ਦੇ ਸਕਦਾ।
ਹਾਂਜੀ।
ਜ਼ਿੰਦਗੀ ਇੱਕ ਵਾਰੀ ਮਿਲਦੀ ਹੈ, ਬਾਰ-ਬਾਰ ਤਾਂ ਮਿਲਦੀ ਨਹੀਂ ਹੈਗੀ ਭਾਜੀ।
ਹਾਂਜੀ, ਔਰ ਛੋਟੀ ਜਿਹੀ ਜ਼ਿੰਦਗੀ ਹੈ, ਮਹਾਰਾਜ ਬਖਸ਼ਦਾ ਫਿਰ ਉਹਦੇ 'ਚ ਜੇ ਦੁੱਖ ਤਕਲੀਫਾਂ 'ਚ ਲੰਘ ਜੇ ਤਾਂ ਬਹੁਤ ਔਖਾ ਹੋ ਜਾਂਦਾ।
ਹਾਂਜੀ ਭਾਜੀ।
ਬਾਕੀ ਠੀਕ ਹੈ, ਮਹਾਰਾਜ ਦੇ ਲੜ ਲੱਗ ਗਿਆ, ਨਾ ਤਾਂ ਬਹੁਤ ਸੁਧਾਰ ਹੁੰਦਾ ਹੈ।
ਹਾਂਜੀ ਭਾਜੀ।
ਲੋਕ ਕੁਛ ਨਹੀਂ, ਮਹਾਰਾਜ ਦੀ ਆਹ ਸਾਫ ਸੁਥਰੀ ਲਾਈਨ ਹੈ, ਬਹੁਤ ਵਧੀਆ ਲਾਈਨ ਹੈ।
ਹਾਂਜੀ ਭਾਜੀ।
ਹਾਂਜੀ, ਬਹੁਤ ਵਧੀਆ।
ਭਾਜੀ, ਅਸੀਂ ਵੀ ਪਹਿਲਾਂ ਡਰਦੇ ਹੁੰਦੇ ਸੀਗੇ।
ਹਾਂਜੀ ਹਾਂਜੀ।
ਅਸੀਂ ਵੀ ਆਪ ਜੀ ਨੂੰ ਦੱਸੀਏ, ਸਾਡਾ ਇਹੋ ਜਿਹਾ ਹਾਲ ਸੀ, ਅਸੀਂ ਵੀ ਮੜੀਆਂ ਮਸਾਣੀਆਂ ਵਾਲੇ ਸੀ ਭਾਜੀ।
ਹਮ,
ਸਾਨੂੰ ਵੀ ਜੋ ਜੋ ਕੋਈ ਜਿੱਥੇ ਕਹਿ ਦਿੰਦਾ ਸੀ ਨਾ, ਬਿਮਾਰ ਬੰਦਾ ਸੌ ਪੋਹ ਲਾਉਂਦਾ ਭਾਜੀ, ਕਹਿੰਦੇ ਆ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਸਾਰਾ ਕੁਝ ਸਾਰੇ ਧਿਆਨ ਦਾ ਹਾਂਜੀ।
ਹਾਂ, ਤੇ ਫਿਰ ਉਹ ਜਿੱਥੇ ਕੋਈ ਕਹਿ ਦਿੰਦਾ ਸੀ ਫਲਾਣੀ ਥਾਵੇਂ ਮੱਥਾ ਟੇਕ ਲਓ ਜੀ, ਅਸੀਂ ਉੱਥੇ ਵੀ ਕੀਤਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਸਭ ਸਭ ਥਾਵੇਂ ਚੰਗੇ ਨੇ, ਪਰ ਭਾਜੀ ਸਾਨੂੰ ਇੱਕ ਰੱਤੀ ਭਰ ਨੀ ਆਰਾਮ ਲੱਗਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸਾਨੂੰ ਤੇ ਫਿਰੇ ਵੀ ਬਹੁਤ ਨੇ, ਰੱਬ ਦੀ ਦਇਆ ਸਾਨੂੰ ਤੇ ਮਹਾਂਪੁਰਸ਼ਾਂ ਨੇ ਬਚਾਇਆ, ਉਹਨਾਂ ਨੇ ਸਾਡਾ ਹੱਥ ਫੜਿਆ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੀ ਬਸ ਉਹਨਾਂ ਦੀ ਬਖਸ਼ਿਸ਼ ਕਰਕੇ ਅਸੀਂ ਹੁਣ ਬਚੇ ਹਾਂ। ਮਹਾਰਾਜ ਜੀ ਨੇ ਸਾਡਾ ਹੱਥ ਫੜਿਆ ਹੋਇਆ ਭਾਜੀ।
ਨਮ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਦੀ ਬਹੁਤ ਵਧੀਆ ਲਾਈਨ ਹੈ ਸਭ ਨੂੰ ਬਹੁਤ। ਤੁਸੀਂ ਕੀ ਕਹਿਣਾ ਚਾਹੋਗੇ ਫਿਰ ਲੋਕਾਂ ਨੂੰ ਕਿ ਵੀ ਅੰਮ੍ਰਿਤ ਛਕੋ ਤੇ ਕਿਵੇਂ ਆਪਣਾ ਛਕਣਾ ਚਾਹੀਦਾ ਕਿ ਨਹੀਂ ਛਕਣਾ ਚਾਹੀਦਾ?
ਹਾਂ ਹਾਂਜੀ ਭਾਜੀ, ਜਿਹੜੀ ਥਾਵੇਂ ਤੋਂ ਅਸੀਂ ਨਿਕਲੇ ਆ, ਉਹੀ ਹੈ ਨਾ, ਜਿਹਨੇ ਦੇਖਿਆ ਨਹੀਂ ਤੇ ਉਹ ਇਹੀ ਗੱਲ ਕਹੇਗਾ ਵੀ ਇਹ ਚੰਗੀ ਚੀਜ਼ ਨਹੀਂ ਹੈਗੀ।
ਹਾਂਜੀ।
ਪਰ ਜਦੋਂ ਅਸੀਂ ਕਹਿੰਦੇ ਨਾ, ਜਦੋਂ ਅਸੀਂ ਮੜੀਆਂ ਮਸਾਣੀ ਵਾਲੇ ਸੀਗੇ ਭਾਜੀ, ਸਾਨੂੰ ਵੀ ਇਹੀ ਲੱਗਦਾ ਸੀ ਵੀ ਇਹ ਨਹੀਂ ਹੈਗਾ ਕੁਛ ਵੀ, ਅਸੀਂ ਵੀ ਨਹੀਂ ਮੰਨਣ ਵਾਲੇ ਸੀਗੇ।
ਹਾਂਜੀ। ਹਾਂਜੀ।
ਤੇ ਹੁਣ ਫੁੱਲ ਹੁਣ ਪਤਾ ਲੱਗਦਾ ਕਿ ਅਸੀਂ ਜ਼ਿੰਦਗੀ ਜਿਹੜੀ ਪਹਿਲਾਂ ਜੀ ਹੈ ਉਹ ਖੁਆਰ ਕੀਤੀ ਹੈ। ਜਿਹੜੇ ਹੁਣ ਹੁਣ ਅੰਮ੍ਰਿਤ ਛਕ ਕੇ ਹੁਣ ਰੱਬ ਦੇ ਲੜ ਲੱਗੇ ਨਾ ਭਾਜੀ, ਆ ਹੁਣ ਮਹਾਰਾਜ ਜੀ ਨੇ ਬਾਂਹ ਫੜੀ ਹੈ, ਬਸ ਮਹਾਰਾਜ ਜੀ ਫੜੀ ਰੱਖੇ।
ਹਾਂਜੀ। ਹਾਂਜੀ।
ਬਸ ਆਹੀ ਕਹਿਣਾ ਚਾਹਾਂਗੀ ਭਾਜੀ ਮੈਂ ਤੇ, ਮਹਾਰਾਜ ਜੀ ਸਭਨਾਂ ਨੂੰ ਆਪਣੇ ਵੱਲ ਨੂੰ ਜੋੜੇ ਬਸ। ਜਿਹੜੇ ਸਾਡੇ ਵਰਗੇ ਖੱਜਲ ਖੁਆਰ ਹੋਏ ਫਿਰਦੇ ਨਾ, ਸਭ ਮਹਾਰਾਜ ਜੀ ਦੇ ਲੜ ਲੱਗ ਜਾਣ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਣ, ਅੰਮ੍ਰਿਤ ਛਕ ਲੈਣ, ਸਭ ਚੜ੍ਹਦੀ ਕਲਾ ਚ ਹੋ ਜਾਣਗੇ ਭਾਜੀ।
ਹਾਂਜੀ।
ਨਹੀਂ ਠੀਕ ਕੀਤਾ ਭਾਜੀ ਆਪ ਜੀ ਦੀ ਵੀਡੀਓ ਦੇ ਜ਼ਰੀਏ ਸਾਨੂੰ ਇਹ ਨਹੀਂ ਕਹਿੰਦੇ ਵੀ ਚਲੋ ਅਸੀਂ, ਪਰ ਸਾਡੀ ਵੀ ਗੱਲ ਮਤਲਬ ਕਿਸੇ ਦੇ ਕੰਨੀ ਪੈ ਜੇ ਕਿ ਜਿੱਦਾਂ ਅਸੀਂ ਡਿੱਗੇ ਸੀ ਨਾ, ਜਿੱਦਾਂ ਰੱਬ ਨੇ ਸਾਨੂੰ ਚੁੱਕਿਆ, ਅਸੀਂ ਕਹਿੰਦੇ ਆ ਵੀ ਦੂਜਾ ਵੀ ਰੱਬ ਦੇ ਲੜ ਲੱਗੇ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੇ, ਅੰਮ੍ਰਿਤ ਛਕੇ ਤੇ ਉਹਨਾਂ ਦੀ ਵੀ ਜ਼ਿੰਦਗੀ ਸੰਵਰ ਜਾਏ।
ਤੇ ਹੋਰ ਸੁਣਾ। ਹਮ, ਹਾਂਜੀ। ਹਾਂਜੀ ਹਾਂਜੀ। ਹਾਂਜੀ।
ਜਿੱਦਾਂ ਸਾਡੀ ਖਵਾਰ ਸੀਗੀ, ਸਾਡੀ ਸੰਵਰੀ ਹੈ, ਉਹਨਾਂ ਦੀ ਵੀ ਸੰਵਰ ਜਾਏ ਭਾਜੀ।
ਹਾਂਜੀ।
ਬਸ ਆਹੀ ਮਨ 'ਚ ਇੱਛਾ ਵੀ ਜਿੱਦਾਂ ਅਸੀਂ ਸੀਗੇ ਨਾ, ਸਭ ਇਦਾਂ ਹੀ ਸਹੀ ਹੋ ਜਾਣ।
ਹਾਂਜੀ। ਹਾਂਜੀ, ਹੋਰ ਬੱਚੇ ਕੀ ਕਰੀ ਜਾਂਦੇ ਨੇ ਜੀ?
ਬਸ ਭਾਜੀ, ਬੱਚੇ ਵੀ ਚੜ੍ਹਦੀ ਕਲਾ 'ਚ ਨੇ, ਮਹਾਰਾਜ ਜੀ ਦਇਆ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਾਕਾ ਠੀਕ ਠਾਕ ਹੋ ਤੁਸੀਂ?
ਹਾਂਜੀ, ਠੀਕ ਨੇ, ਚੜ੍ਹਦੀ ਕਲਾ।
ਹਾਂਜੀ, ਔਰ ਮਹਾਰਾਜ ਦੀ ਬਾਣੀ ਪੜ੍ਹਦੇ ਹੋ?
ਹਾਂਜੀ, ਮਿਹਰ ਹੈ ਬਾਬਾ ਜੀ ਤੇ ਪੜ੍ਹਦੇ ਨੇ।
ਸਵੇਰੇ ਅੰਮ੍ਰਿਤ ਵੇਲਾ ਸਾਂਭਦੇ ਹੋ ਤੁਸੀਂ? ਜਪਜੀ ਸਾਹਿਬ ਕਰਦੇ ਹੋ?
ਮਿਹਰ ਹੈ ਬਾਬਾ ਜੀ। ਨਹੀਂ, ਮੈਂ ਪਹਿਲਾਂ ਸੌਂਦੇ ਸੀਗੇ, ਦਸ ਦਸ ਵਜੇ ਉੱਠਦੇ ਸੀ, ਜਦੋਂ ਦਾ ਅੰਮ੍ਰਿਤ ਛਕਿਆ ਬਸ ਕਿਰਪਾ ਬਹੁਤ ਹੈ।
ਚਲੋ ਮਹਾਰਾਜ ਦੀ ਆਪੇ ਕਿਰਪਾ ਹੋ ਜਾਂਦੀ ਹੈ, ਜਦੋਂ ਮਹਾਰਾਜ ਦੇ ਲੜ ਲੱਗ ਜਾਂਦੇ ਆ ਨਾ, ਆਪੇ ਕਿਰਪਾ ਹੋ ਜਾਂਦੀ ਹੈ, ਮਹਾਰਾਜ ਆਪਣੇ ਗੋਦੀ 'ਚ ਬਿਠਾ ਲੈਂਦਾ ਹੈ। ਹਾਂਜੀ, ਚਲੋ ਠੀਕ ਹੈ ਜੀ ਫਿਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।